ਤੂੜੀ ਵਾਂਗ ਗਲਿਆ ਪਿਆ ਇਹ ਸਰਕਾਰੀ ਰਿਕਾਰਡ ਲੱਖਾਂ ਕਰੋੜਾਂ ਦਾ ਨਹੀਂ ਸਗੋਂ ਅਰਬਾਂ ਦਾ ਹੈ। ਵਿਭਾਗ ਦੀ ਅਣਗਹਿਲੀ ਦਾ ਖਾਮਿਆਜ਼ਾ ਲੋਕਾਂ ਨੂੰ ਝੱਲਣਾ ਪੈ ਸਕਦਾ ਹੈ। ਇਹ ਸਰਕਾਰੀ ਰਿਕਾਰਡ ਦਿੜ੍ਹਬਾ ਤਹਿਸੀਲ ਦਾ ਹੈ। ਤਹਿਸੀਲ ਦੇ ਰਿਕਾਰਡ ਰੂਮ ਦੇ ਵਿੱਚ ਇਹ ਪਿਆ ਕੀਮਤੀ ਕਾਗਜ਼ਾਂ ਦਾ ਜ਼ਖੀਰਾ ਗਲ ਕੇ ਮਿੱਟੀ ਹੋ ਰਿਹਾ ਹੈ। ਇਸ ਨੂੰ ਸਿਉਂਕ ਖਾ ਰਹੀ ਹੈ। ਆਖਰਕਾਰ ਕਿਉਂ ਅਫਸਰਾਂ ਦਾ ਧਿਆਨ ਇਸ ਰਿਕਾਰਡ ਦੇ ਵੱਲ ਨਹੀਂ ਜਾ ਰਿਹਾ?
ਇਹ ਰਿਕਾਰਡ ਰੂਮ ਦੇ ਬਹੁਤ ਜ਼ਿਆਦਾ ਖਸਤਾ ਹਾਲਾਤ ਨੇ ਜੀ ਇਸ ਦੇ, ਅਤੇ ਇਸ ਦਾ ਲੋਕਾਂ ਨੇ ਇੰਨਾ ਇੰਨਾ ਪੈਸਾ ਲਾ ਕੇ ਜੋ ਵੀ ਇੱਥੇ ਸਾਂਭਣ ਸੰਭਾਲ ਵਾਸਤੇ ਰੱਖਿਆ ਹੋਇਆ, ਇੱਥੇ ਹੁਣ ਚੂੰਦਾ ਕਰਦਾ, ਕੋਈ ਸੰਭਾਲ ਨਹੀਂ ਹੈਗੀ ਇਹਦੀ। ਅਤੇ ਇਹ ਨਵੇਂ ਆਪਣੇ ਬਿਲਡਿੰਗ ਬਣੀ ਹੈ ਜਿਹੜੀ, ਉਹਦੇ ਵਿੱਚ ਉਹ ਵਗ ਜੇ ਉੱਧਰ ਅਤੇ ਸ਼ਿਫਟ ਹੋ ਜੇ, ਅਤੇ ਉੱਥੇ ਸਾਰੇ ਹੀ ਅਫਸਰ ਸਾਹਿਬਾਨ ਬਹਿੰਦੇ ਨੇ ਅਤੇ ਸਾਰੀ ਉਹਨਾਂ ਦੀ ਨਿਗਰਾਨੀ 'ਚ ਰਹੇ ਅਤੇ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਅਤੇ ਵਧੀਆ ਢੰਗ।
ਇਹ ਰਿਕਾਰਡ ਜਿਹੜਾ ਦੇਖਿਆ ਤੁਸੀਂ, ਕੀ ਹਾਲਤ ਹੈ ਇਹ ਰਿਕਾਰਡ?
ਇਹ ਬਹੁਤ ਜ਼ਿਆਦਾ ਖਸਤਾ ਹਾਲਤ ਆ ਜੀ, ਅਤੇ ਪਾੜੇ ਪਏ ਨੇ, ਉਹ ਉਧੜਿਆ ਪਿਆ, ਬੋਦੇ ਹੋਏ ਪਏ ਨੇ ਅਤੇ ਸਾਰੇ ਰਜਿਸਟਰਾਂ ਦਾ ਬਹੁਤ ਬੁਰਾ ਹਾਲ ਆ ਜੀ।
ਬਾਈ ਜੀ, ਕੀ ਨਾਮ ਹੈ?
ਜਗਸੀਰ ਹੈ ਜੀ।
ਹਾਂਜੀ ਜਗਸੀਰ ਜੀ, ਕੀ ਕੀ ਇਹ ਰਿਕਾਰਡ ਰੂਮ ਦਾ ਜਿਹੜਾ ਹਾਲਾਤ ਨੇ ਕਿਸ ਤਰ੍ਹਾਂ ਦੇ
ਇਹ ਜੀ ਬਾਹਲਾ ਖਸਤੇ ਹਾਲਤ ਹੈ, ਬਾਹਲਾ ਖਰਾਬ ਹੈ ਜੀ। ਇਹਦੇ ਇੱਧਰੋਂ ਚੇਂਜ ਹੋ ਜੇ, ਉੱਧਰ ਕੰਪਲੈਕਸ ਬਣ ਗਿਆ ਜਦੋਂ ਵਧੀਆ ਉੱਥੇ ਸਾਂਭ ਸੰਭਾਲ ਹੋ ਜੇ ਜੀ ਇਹਦੀ, ਅਫਸਰਾਂ ਦੀ ਨਿਗਰਾਨੀ ਥੱਲੇ ਠੀਕ ਹੈ ਇਹ ਜੀ ਜੀ ਉੱਧਰ ਸ਼ਿਫਟ ਹੋ ਜੇ।
ਦੇਖਿਆ ਤੁਸੀਂ ਰਿਕਾਰਡ ਦੇ ਹਾਲਾਤ ਦੇ?
ਹਾਂ, ਬਾਹਲਾ ਬੁਰੇ ਹਾਲਤ ਨੇ, ਜਿਵੇਂ ਤੂੜੀ ਵਾਂਗੂ ਗਲਿਆ ਪਿਆ ਸਾਰਾ ਕੁਛ ਹੀ। ਹਾਂਜੀ,
ਇਹ ਲੋਕ ਕਿੰਨੀ ਕੁ ਮਿਹਨਤ ਨਾਲ ਇਹ ਰਿਕਾਰਡ ਤਿਆਰ,
ਬਹੁਤ ਔਰ ਇਹ ਤਾਂ ਬਹੁਤ ਮਿਹਨਤ ਲੱਗਦੀ ਹੈ ਇਹ ਚੀਜ਼ਾਂ 'ਤੇ ਤਾਂ, ਬਹੁਤ ਮਿਹਨਤ ਨਾਲ ਰਿਕਾਰਡ ਤਿਆਰ ਹੁੰਦੇ ਨੇ, ਫਿਰ ਖਰਾਬ ਹੋ ਗਏ ਜਦੋਂ ਲੋਕਾਂ ਨੂੰ ਫਿਰ ਪਰੇਸ਼ਾਨੀ ਆਊ ਇਹ ਚੀਜ਼ ਦੀ।
ਕੋਈ ਸਾਂਭ ਸੰਭਾਲ ਹੈ ਨਹੀਂ ਰਿਕਾਰਡ ਦੀ?
ਉਰੇ ਤਾਂ ਕੋਈ ਸਾਂਭ ਸੰਭਾਲ ਨਹੀਂ ਹੈਗੀ ਜੀ।
ਦਿੜ੍ਹਬਾ ਤਹਿਸੀਲ ਦੇ ਵਿੱਚ ਸਰ ਇੱਕ ਰਿਕਾਰਡ ਦਾ ਬੜਾ ਮਾੜਾ ਹਾਲ ਹੈ ਜੀ। ਰਿਕਾਰਡ ਰੂਮ ਜਿਹੜਾ ਹੈਗਾ ਜੀ ਖਸਤਾ ਹਾਲਤ ਹੈ ਜੀ, ਰਿਕਾਰਡ ਜਿਹੜਾ ਖਰਾਬ ਹੋ ਰਿਹਾ ਜੀ ਲੋਕਾਂ ਦਾ ਕਾਫੀ ਜ਼ਿਆਦਾ।
ਇਸ ਤਰ੍ਹਾਂ ਹੈਗਾ ਕਿ ਸਬ ਡਿਵੀਜ਼ਨਲ ਕੰਪਲੈਕਸ ਬਣਨ ਤੋਂ ਬਾਅਦ ਜਿਹੜਾ ਤਹਿਸੀਲ ਆਫਿਸ ਹੈਗਾ ਸਬ ਡਿਵੀਜ਼ਨਲ ਕੰਪਲੈਕਸ 'ਚ ਸ਼ਿਫਟ ਹੋ ਚੁੱਕਿਆ ਹੈਗਾ। ਮੇਰੇ ਵੱਲੋਂ ਤਹਿਸੀਲਦਾਰ ਸਾਹਿਬ ਨੂੰ ਸਖਤ ਹਦਾਇਤ ਕੀਤੀ ਗਈ ਹੈਗੀ ਹੈ ਕਿ ਜਿਹੜਾ ਰਿਕਾਰਡ ਉੱਥੇ ਪਿਆ ਹੈਗਾ ਉਹਨੂੰ ਇਮੀਡੀਏਟਲੀ ਸ਼ਿਫਟ ਕਰਾਇਆ ਜਾਏ। ਮੈਂ ਅੱਜ ਵੀ ਉਹਨਾਂ ਨਾਲ ਗੱਲ ਕੀਤੀ ਹੈ ਅਤੇ ਉਹਨਾਂ ਨੇ ਮੈਨੂੰ ਯਕੀਨ ਦਿਲਾਇਆ ਵੀ ਇਸ ਨੂੰ ਬਹੁਤ ਹੀ ਜਲਦੀ ਸਾਰੇ ਰਿਕਾਰਡ ਨੂੰ ਸ਼ਿਫਟ ਕਰਵਾ ਦਿੱਤਾ ਜਾਏਗਾ, ਕਿਉਂਕਿ ਬਾਰਿਸ਼ ਦਾ ਮੌਸਮ ਚੱਲ ਰਿਹਾ ਹੈਗਾ ਅਤੇ ਬਾਰਿਸ਼ ਦੇ ਮੌਸਮ ਦੇ ਵਿੱਚ ਕੋਈ ਰਿਕਾਰਡ ਬਾਰਿਸ਼ ਨਾਲ ਭਿੱਜ ਕੇ ਖਰਾਬ ਨਾ ਹੋ ਜਾਵੇ, ਇਸ ਲਈ ਇਸ ਨੂੰ ਤੁਰੰਤ ਸ਼ਿਫਟ ਕਰਾਉਣਾ ਬਹੁਤ ਹੀ ਅਤੀ ਜ਼ਰੂਰੀ ਹੈਗਾ। ਸੋ ਇਹ ਤੁਰੰਤ ਹੀ ਸ਼ਿਫਟ ਕਰਵਾਇਆ ਜਾ ਰਿਹਾ ਹੈ।
ਸਰ, ਬਹੁਤ ਸਾਰੇ ਲੋਕਾਂ ਦਾ ਰਿਕਾਰਡ ਜੀ ਉੱਥੇ ਜਿਹੜਾ ਸਿਉਂਕ ਨਾਲ ਵੀ ਖਰਾਬ ਹੋ ਗਿਆ ਜੀ, ਸਲਾਬ ਨਾਲ ਵੀ ਖਰਾਬ ਹੋ ਗਿਆ ਜੀ। ਜੇਕਰ ਲੋਕਾਂ ਨੂੰ ਕੋਈ ਨਕਲ ਦੀ ਜ਼ਰੂਰਤ ਪੈਂਦੀ ਹੈ ਸਰ, ਕਿਸ ਤਰ੍ਹਾਂ ਫਿਰ ਉਪਲਬਧ ਕਰਾਇਆ ਜਾਏਗਾ ਸਰ ਉਹ ਰਿਕਾਰਡ?
ਨਹੀਂ, ਦੇਖੋ, ਅੱਜ ਜਿਹੜਾ ਸਾਰਾ ਰਿਕਾਰਡ ਹੈ ਵੈਸੇ ਤਾਂ ਡਿਜੀਟਾਈਜੇਸ਼ਨ ਉਹਦੀ ਹੋ ਚੁੱਕੀ ਹੈਗੀ ਹੈ, ਪਰ ਇਹ ਯਕੀਨੀ ਬਣਾਇਆ ਜਾਏਗਾ ਵੀ ਕਿਸੇ ਵੀ ਕਿਸਮ ਦਾ ਰਿਕਾਰਡ ਨਸ਼ਟ ਨਾ ਹੋਵੇ। ਜੇ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਨੋਟਿਸ 'ਚ ਮਾਮਲਾ ਆਏਗਾ ਤਾਂ ਉਹ ਜਿਹੜਾ ਜ਼ਿੰਮੇਵਾਰ ਕਰਮਚਾਰੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਤਹਿਸੀਲਦਾਰ ਸਾਹਿਬ, ਇੱਕ ਜਿਹੜਾ ਰਿਕਾਰਡ ਰੂਮ ਹੈਗਾ ਜੀ ਤਹਿਸੀਲ ਦਾ, ਉਹਦੀ ਕਾਫੀ ਖਸਤਾ ਹਾਲਤ ਹੈਗੀ ਹੈ ਜੀ, ਕੀ ਕੰਡੀਸ਼ਨ ਹੈਗੀ ਹੈ, ਕੀ ਅਪਡੇਟ ਹੈ ਜੀ ਉਹਦੇ ਵਿੱਚ?
ਹਾਂ, ਉੱਥੇ ਥੋੜ੍ਹੀ ਪ੍ਰੋਬਲਮ ਹੈ ਕਿਉਂਕਿ ਬਿਲਡਿੰਗ ਸਾਡੀ ਉਹ ਪੁਰਾਣੀ ਸੀ, ਕਿਉਂਕਿ ਜਿੱਦਾਂ ਕਿ ਤੁਸੀਂ ਜਾਣਦੇ ਹੋ ਦਿੜ੍ਹਬੇ ਵਿੱਚ ਨਾ ਨਵਾਂ ਤਹਿਸੀਲ ਕੰਪਲੈਕਸ ਬਣ ਚੁੱਕਿਆ। ਹੁਣ ਅਸੀਂ ਉੱਥੋਂ ਜਿਹੜਾ ਜਿਹੜੀ ਤੁਸੀਂ ਗੱਲ ਕਰ ਰਹੇ ਕਿ ਖਸਤਾ ਖਸਤਾ ਹਾਲਤ ਹੈਗੀ ਆ ਰਿਕਾਰਡ ਰੂਮ ਦੀ, ਅਸੀਂ ਉਹਦੇ ਰਿਗਾਰਡਿੰਗ ਅਪਡੇਟ ਕਰ ਰਹੇ ਹਾਂ ਕਿ ਉਹ ਸਾਰੇ ਦਾ ਸਾਰਾ ਰਿਕਾਰਡ ਅਸੀਂ ਸ਼ਿਫਟ ਇੱਥੇ ਕਰ ਰਹੇ ਹਾਂ ਨਵੀਂ ਬਿਲਡਿੰਗ ਦੇ ਵਿੱਚ।
ਸਰ, ਲੋਕਾਂ ਦਾ ਰਿਕਾਰਡ ਹੈ ਜਿਹੜਾ ਉਹ ਵੀ ਬੜੀ ਬੁਰੀ ਹਾਲਤ ਦੇ ਵਿੱਚ ਹੈਗਾ ਸਰ, ਰਿਕਾਰਡ ਜਿਹੜਾ ਡੈਮੇਜ ਤੱਕ ਹੋ ਰਿਹਾ ਜੀ, ਉਹ ਉਹ ਰਿਕਾਰਡ ਦੇਖਿਆ ਤੁਸੀਂ ਸਰ, ਕੀ ਕੀ ਹਾਲਾਤ ਨੇ ਰਿਕਾਰਡ ਦੇ?
ਹਾਂ, ਇਸੇ ਕਰਕੇ ਉਸ ਹਾਂਜੀ, ਇਸੇ ਕਰਕੇ ਅਸੀਂ ਉਹਨੂੰ ਸਾਰਾ ਸ਼ਿਫਟ ਕਰ ਰਹੇ ਹਾਂ ਇੱਥੇ। ਉੱਥੇ ਬਿਲਡਿੰਗ ਪੁਰਾਣੀ ਹੋਣ ਕਰਕੇ ਦਿੱਕਤ ਤਾਂ ਹੈਗੀ ਆ, ਲੇਕਿਨ ਅਸੀਂ ਉਹਨੂੰ ਰਿਕਾਰਡ ਨੂੰ ਸੇਵ ਕਰਨ ਲਈ ਅਸੀਂ ਰਿਕਾਰਡ ਨੂੰ ਇੱਥੇ ਸ਼ਿਫਟ ਕਰ ਰਹੇ ਹਾਂ।
ਸਰ, ਚੈੱਕ ਕੀਤਾ ਗਿਆ ਜੀ ਕੁਛ, ਕਿੰਨਾ ਕੁ ਰਿਕਾਰਡ ਜਿਹੜਾ ਲੋਕਾਂ ਦਾ ਖਰਾਬ ਹੋਇਆ ਜੀ?
ਹਾਂਜੀ, ਥੋੜ੍ਹਾ ਹੈ ਪ੍ਰੋਬਲਮ ਤਾਂ ਹੁੰਦੀ ਕਿਉਂਕਿ ਜਦੋਂ ਬਾਹਰ ਓਪਨ ਵਿੱਚ ਪੈਣਾ ਜਾਂ ਖੁੱਲ੍ਹਾ ਰਹਿਣਾ ਤਾਂ ਉੱਥੇ ਸਿੱਲ ਚੜ੍ਹਦੀ ਹੈ, ਪਰ ਫਿਰ ਵੀ ਅਸੀਂ ਕਾਫੀ ਸੇਵ ਕਰ ਲਿਆ। ਅਸੀਂ ਕਰ ਰਹੇ ਹਾਂ ਉਹਨੂੰ ਦੁਬਾਰਾ ਇੱਥੇ ਸ਼ਿਫਟ ਕਰਕੇ।
ਸਿਉਂਕ ਵਗੈਰਾ ਜੀ ਪੈ ਗਈ ਹੈ ਕਾਫੀ।
ਹਾਂਜੀ, ਅਤੇ ਉਹਨੂੰ ਅਸੀਂ ਕਰ ਰਹੇ ਹਾਂ, ਕੋਈ ਗੱਲ ਨਹੀਂ।
ਕਿੰਨੇ ਕੁ ਟਾਈਮ 'ਚ ਸਰ ਇਹ ਸ਼ਿਫਟ ਹੋ ਜੂ?
ਅਸੀਂ ਇਹਨੂੰ ਸਾਡੀ ਇਸ ਤਰ੍ਹਾਂ ਮਾਨਯੋਗ ਐਸ ਡੀ ਐਮ ਸਾਹਿਬ ਨਾਲ ਮੀਟਿੰਗ ਹੋਈ ਸੀ ਦੋ ਤਿੰਨ ਦਿਨ ਪਹਿਲਾਂ, ਉਹਦੇ ਵਿੱਚ ਅਸੀਂ ਇਹ ਕਰ ਲਿਆ ਸੀ ਕਿ ਅਸੀਂ ਇੱਥੇ ਸ਼ਿਫਟ ਕਰਾਂਗੇ ਅਤੇ ਅਸੀਂ ਕੱਲ੍ਹ ਹੀ ਅੱਜ ਹੀ ਡਿਊਟੀ ਆਰਡਰਸ ਬਣਾ ਕੇ ਕੱਲ੍ਹ ਸ਼ਿਫਟ ਕਰਨਾ ਸ਼ੁਰੂ ਕਰ ਦੇਣਾ।
ਸਰ, ਜੇਕਰ ਕੁਛ ਲੋਕਾਂ ਨੂੰ ਉਸ ਰਿਕਾਰਡ ਦੀ ਜ਼ਰੂਰਤ ਪੈਂਦੀ ਹੈ ਜੀ, ਉਹਦੀ ਨਕਲ ਦੀ ਜ਼ਰੂਰਤ ਪੈਂਦੀ ਹੈ, ਤਾਂ ਕਿੱਦਾਂ ਫਿਰ ਉਹ ਲੋਕ ਨੇ ਜਿਹੜੇ ਆਪਣਾ ਰਿਕਾਰਡ ਕਿਸ ਤਰ੍ਹਾਂ,
ਰਿਕਾਰਡ ਸਾਡੇ ਕੋਲ ਔਨ ਸਾਰਾ ਔਨਲਾਈਨ ਹੈਗਾ, ਜੇ ਕਿਤੇ ਵੀ ਪ੍ਰੋਬਲਮ ਆਉਂਦੀ ਇਸ ਤਰ੍ਹਾਂ ਦੀ ਅਸੀਂ ਪ੍ਰੋਬਲਮ ਨਹੀਂ ਆਉਣ ਦਿੰਦੇ ਹੈਗੇ। ਹਾਂਜੀ,
ਕਿੰਨੇ ਕੁ ਟਾਈਮ ਦਾ ਰਿਕਾਰਡ ਜਿਹੜਾ ਸਰ ਉੱਥੇ ਪਿਆ ਹੈਗਾ ਜੀ?
ਉੱਥੇ ਮੈਨੂੰ ਕਿਉਂਕਿ ਮੈਂ ਨਵਾਂ ਇੱਥੇ ਆ, ਮੈਨੂੰ ਪੂਰੀ ਨਹੀਂ ਜਾਣਕਾਰੀ ਹੈਗੀ ਵੀ ਕਿੱਥੋਂ ਤੱਕ ਦਾ ਹੈ। ਮੀ ਮੀਨਵਾਈਲ ਕਾਫੀ ਜਿਹੜਾ ਰਿਕਾਰਡ ਅਸੀਂ ਕਿਤੇ ਦਿੱਕਤ ਨਹੀਂ ਆਉਂਦੀ ਵੈਸੇ ਲੋਕ ਪਰਸਨ ਤੋਂ।
ਸਾਰਾ ਰਿਕਾਰਡ ਇੱਕ ਹੀ ਜਗ੍ਹਾ 'ਤੇ ਸਰ ਹੈਗਾ ਜੀ?
ਹਾਂਜੀ ਹਾਂਜੀ।
Thank you.